ਹਾਂਜੀ ਬਾਈ, ਆਪਣੇ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਪਹਿਲਾ ਨੰਬਰ ਤਾਂ ਸਤਿ ਸ੍ਰੀ ਅਕਾਲ। ਹੁਣ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ ਸੀਐਮ bhagwant Maan ਦੇ, ਜੋ ਆਪਾਂ ਨੂੰ ਸਾਰਿਆਂ ਨੂੰ ਪਤਾ, ਜਿਹੜੇ ਹਿਸਾਬ ਨਾਲ ਅਸੀਂ ਹੁਣੀ ਹੁਣੀ ਵੀਡੀਓ ਸੁਣੀ ਆ, ਤੇ ਇਹਨਾਂ ਦੇ ਜਿਵੇਂ ਖਿਲਾਫ ਕਿਸਾਨ ਭਰਾ ਵੀ ਹੈਗੇ ਆ, ਮਜ਼ਦੂਰ ਵੀ ਆ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਹੁਣ ਬਈ ਇਹਨਾਂ ਦੇ ਖਿਲਾਫ ਸਾਰੇ ਆਪਣਾ ਪੰਜਾਬ ਹੀ ਹੋ ਰਿਹਾ ਹੈਗਾ। ਥਾਂ ਥਾਂ ਤੋਂ ਇਹਨਾਂ ਨੂੰ ਫਿੱਟ ਮੂੰਹੀ ਮਿਲੀ ਜਾਂਦੀ ਆ, ਕਿਉਂਕਿ ਜਦੋਂ ਦੀ ਇਹ ਸਰਕਾਰ ਆਈ ਆ, ਪੌਣੇ ਤਿੰਨ ਸਾਲ ਹੋ ਗਏ, ਹਲੇ ਤੱਕ ਤਾਂ ਇਹਨਾਂ ਨੇ ਕੋਈ ਕੰਮ ਕਰਾਇਆ ਨਜ਼ਰ ਨਹੀਂ ਆਇਆ। ਕਿਉਂਕਿ ਜੋ ਆਪਾਂ ਕਹਿ ਦਈਏ ਵੀ ਮਾਸਟਰ ਮਾਸਟਰੀਆਂ ਸਾਰੇ ਸੜਕਾਂ ਦੇ ਉੱਪਰ, ਤੁਸੀਂ ਤੁਸੀਂ ਵੀ ਸ਼ਾਇਦ ਵੀਡੀਓ ਸੁਣੀ ਹੋਊ, ਵੀਡੀਓ ਬਹੁਤ ਵਾਇਰਲ ਹੋ ਰਹੀਆਂ ਇਹਨਾਂ ਦੀਆਂ, ਜੋ ਕਿ ਥਾਂ ਥਾਂ ਤੇ ਧਰਨੇ ਲੱਗ ਰਹੇ ਇਹਨਾਂ ਦੇ ਖਿਲਾਫ ਵੀ ਸੀਐਮ ਮਾਨ ਨੇ ਸਾਡੇ ਨਾਲ ਵਾਅਦੇ ਕਰੇ ਸੀ, ਤੁਹਾਨੂੰ ਨੌਕਰੀਆਂ ਦੇਵਾਂਗੇ, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਸਮਾਂ ਦੀ ਨੌਕਰੀਆਂ ਤਾਂ ਤੁਹਾਨੂੰ ਕੀ ਦੇਣੀਆਂ ਸੀ ਸਾਨੂੰ, ਆਹ ਦੇਖ ਲਓ ਹੁਣ ਸਾਡੇ ਕੋਲੇ ਕਦੇ ਵੀ ਮੁੜ ਕੇ ਵੋਟਾਂ ਵੋਟਾਂ ਪਵਾ ਕੇ ਜਿੱਤ ਕੇ ਮੁੜ ਕੇ ਕਦੇ ਗੇੜਾ ਵੀ ਨਹੀਂ ਮਾਰਿਆ ਆਪਣੇ ਪੰਜਾਬ 'ਚ। ਬਾਈ ਗੇੜਾ ਤਾਂ ਉਹ ਫਿਰ ਫੇਰ ਮਾਰੇ ਨਾ ਜੇ ਉਹਨੂੰ ਕੇਜਰੀਵਾਲ ਆਉਣ ਦੇਵੇ। ਜਦੋਂ ਇਹਨਾਂ ਦਾ ਕਿਤੇ ਮੀਟਿੰਗ ਹੁੰਦੀ ਆ, ਕਿਤੇ ਪ੍ਰੋਗਰਾਮ ਹੁੰਦਾ ਜਾਂ ਕੋਈ ਰੈਲੀ ਹੁੰਦੀ ਆ, ਉੱਥੇ ਪਹਿਲਾ ਨੰਬਰ ਕੇਜਰੀਵਾਲ ਪਹੁੰਚਦੇ ਆ, ਕਿਉਂਕਿ ਉਹ ਆਪਾਂ ਨੂੰ ਸਾਰਿਆਂ ਨੂੰ ਪਤਾ ਕੇਜਰੀਵਾਲ ਨੂੰ। ਹੁਣ ਮੈਂ ਇਹ ਕੱਲ੍ਹ ਦੀ ਵੀਡੀਓ ਤੁਹਾਨੂੰ ਇੱਕ ਪਹਿਲਾਂ ਮੈਂ ਵੀਡੀਓ ਪਾ ਚੁੱਕਿਆ ਇਹਨਾਂ ਤੇ, ਕੱਲ੍ਹ ਦਾ ਇਹ ਵੀਡੀਓ ਦੇ ਵਿੱਚ ਦੱਸਿਆ ਆਪਣੇ ਪੱਤਰਕਾਰਾਂ ਨੇ, ਗੁਰਵਿੰਦਰ ਸਿੰਘ ਪੱਤਰਕਾਰ ਆ ਉਹ, ਉਹ ਕਹਿੰਦੇ ਜੋ ਕੇਜਰੀਵਾਲ ਆ ਉਹਨਾਂ ਦੀ ਜਮਾਂ ਮੂਹਰੇ ਗੱਡੀ ਤੇ ਇਹਦੇ ਜਮਾਂ ਪਿੱਛੇ ਗੱਡੀ, ਜੋ ਆਪਾਂ ਕਹਿ ਦਈਏ ਸੀਐਮ bhagwant Maan ਨੂੰ ਨਾ ਹੀ ਕੋਈ ਉਹਨੂੰ ਅਹੁਦਾ ਗਾ ਆਪਣੇ ਪੰਜਾਬ 'ਚ ਵੜਨ ਦਾ ਪਹਿਲਾ ਨੰਬਰ ਤਾਂ, ਕਿਉਂਕਿ ਉਹ ਦਿੱਲੀ ਦੇ ਜਿੱਤੇ ਹੋਏ ਆ, ਆਪਣੇ ਪੰਜਾਬ 'ਚ ਉਹਦਾ ਕੋਈ ਮਤਲਬ ਨਹੀਂ ਇੱਧਰ ਆਉਣ ਦਾ। ਪਰ ਇਹ ਹਰ ਵਾਰ ਆਪਾਂ ਜਦੋਂ ਦੇਖਦੇ ਆ ਬਈ ਇਹਨੂੰ ਰਬੜ ਦੀ ਮੋਹਰ ਬਣਾਇਆ ਹੋਇਆ, ਜਿੱਧਰ ਨੂੰ ਜੀ ਕਰਦੇ ਆ ਉੱਥੇ ਚੱਕ ਕੇ ਲਾ ਦਿੰਦਾ ਜਿਹਦਾ ਜੀ ਕਰਦਾ। ਹੁਣ ਜਿਵੇਂ ਕੇਜਰੀਵਾਲ ਲਾ ਲਈਏ, ਉਹ ਤਾਂ ਹੁਣ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਕੋ ਵੀ ਅਪਰਾਧੀ ਹੈ, ਜੇਲ੍ਹ ਦੇ ਵਿੱਚ ਰਿਹਾ ਹੋਇਆ, ਤਾਂ ਉਹ ਕੀ ਭਲਾ ਕਰੂਗਾ ਜਿਹੜਾ ਖੁਦ ਹੀ ਅਪਰਾਧੀ ਹੈਗਾ। ਉਹ ਚਲੋ ਮੰਨਦੇ ਆ, ਉਹ ਉਹ ਚਲੋ ਜਿੱਤੇ ਹੋਏ ਆ, ਦਿੱਲੀ ਦੇ ਵਿੱਚ ਐਮ ਐਲ ਏ ਆ, ਪਰ ਆਪਣੇ ਪੰਜਾਬ ਦੇ ਵਿੱਚ ਵੜਨ ਦਾ ਕੋਈ ਹੱਕ ਨਹੀਂ। ਕਿਉਂਕਿ ਜਦੋਂ ਇਹ ਚਲੋ ਆ ਜੇ, ਭਾਵੇਂ ਉਹ ਵੀ ਆ ਜੇ ਨਾਲ, ਇਹਨਾਂ ਦੀ ਦੋਨਾਂ ਦੀ ਚੰਗੀ ਤਰ੍ਹਾਂ ਬੇਇੱਜ਼ਤੀ ਹੁੰਦੀ ਆ ਹਰ ਪਾਸਿਓਂ, ਚੰਗੀ ਤਰ੍ਹਾਂ ਹੀ ਪਤਾ ਇਹਨੂੰ। ਚਲੋ ਇੱਕ ਦੋ ਜਗ੍ਹਾ ਤੋਂ ਲੋਕਾਂ ਨੂੰ ਪਤਾ ਨਹੀਂ ਤਾਂ ਇਹਨੇ ਝਲਸੇ ਦੇ ਵਿੱਚ ਹਜੇ ਤੱਕ ਵੀ ਲੈ ਰੱਖਿਆ, ਕਿਉਂਕਿ ਅਸੀਂ ਪਰਸੋਂ ਦਾ ਇੰਟਰਵਿਊ ਜੋ ਮੈਂ ਸੁਣੀ ਸੀ ਤੇ ਜੋ ਪੱਤਰਕਾਰ ਵੀ ਦੱਸ ਰਹੇ ਸੀ, ਲੋਕ ਤਾੜੀਆਂ ਮਾਰ ਰਹੇ ਆ ਜਦੋਂ ਇਹ ਟੁਚਕਲੇ ਸੁਣਾਉਂਦਾ ਆਪਦੇ, ਤੈਨੂੰ ਪਤਾ ਹੀ ਆ ਭਾਸ਼ਣ ਘੱਟ ਤੇ ਟੁਚਕਲੇ ਜ਼ਿਆਦਾ ਸੁਣਾਉਂਦਾ, ਕਿਉਂਕਿ ਆਪਾਂ ਨੂੰ ਪਤਾ ਵੀ ਪਹਿਲਾਂ ਇਹ ਆਪਾਂ ਕਹਿੰਦੇ ਨਾਗਟਾਂ ਦੇ ਵਿੱਚ ਕੰਮ ਕਰ ਚੁੱਕਿਆ ਸੀਐਮ bhagwant Maan। ਇਹਦੇ ਖਿਲਾਫ ਬੱਚਾ ਬੱਚਾ ਆਪਣੇ ਪੰਜਾਬ ਦਾ ਹੋ ਰਿਹਾ। ਹੁਣ ਜੋ ਟੀਚਰ ਆ ਇਹ ਵਿਚਾਰੇ ਰੋਡਾਂ ਤੇ ਆ ਰਹੇ, ਸਾਡੇ ਨੂੰ ਸਾਨੂੰ ਨੌਕਰੀਆਂ ਦੇ ਵਾਅਦੇ ਕਰੇ ਸੀ। ਹੁਣ ਮੈਂ ਇਹਨਾਂ ਨੂੰ ਇਹ ਪੁੱਛਣਾ ਚਾਹੁੰਦਾ ਵੀ ਜਿਹੜੇ ਇਹ ਕਹਿੰਦੇ ਵੀ ਅਸੀਂ ਨੌਕਰੀਆਂ ਦਿੱਤੀਆਂ, ਆਹ ਦਿੱਤੀਆਂ, ਹੁਣ ਇਹ ਦੱਸੋ ਫਿਰ ਜੋ ਇਹ ਆਪਣੇ ਟੀਚਰ ਆ ਰਹੇ ਆ ਰੋਡਾਂ ਦੇ ਉੱਪਰ, ਮਾਸਟਰ ਸਾਰੇ ਮਾਸਟਰ ਤੇ ਮਾਸਟਰਨੀਆਂ, ਤੇ ਹੁਣ ਇਹ ਬਈ ਗਲਤ ਕਹਿ ਰਹੇ ਆ, ਝੂਠ ਬੋਲ ਰਹੇ ਆ ਇਹ? ਇਹ ਅੱਜ ਦੀ ਵੀਡੀਓ ਆ ਉਹ ਜੋ ਮੈਂ ਹੁਣ ਤੁਹਾਡੇ ਤੱਕ ਪਹੁੰਚਾ ਰਹੇ ਆ ਆਪਾਂ ਸੁਣ ਕੇ।
ਕਿਉਂਕਿ ਆਪਣੇ ਪੰਜਾਬ 'ਚ ਜੋ ਹੁੰਦਾ ਆਪਾਂ ਤੁਹਾਡੇ ਦੇ ਕੋਲ ਪਹੁੰਚਾਉਣੇ ਆ। ਤੇ ਇਹ ਬਈ ਸਾਰੇ ਗੱਪ ਝੂਠ ਮਾਰ ਕੇ ਲੋਕਾਂ ਤੋਂ ਵੋਟਾਂ ਪਵਾ ਲੈਂਦੇ ਆ, ਝਲਸੇ 'ਚ ਲੈ ਆਉਂਦੇ ਆ। ਆਪਣੇ ਲੋਕ ਇਹੋ ਜਿਹੇ ਆ, ਫਿਰ ਮਗਰ ਲੱਗ ਜਾਂਦੇ ਇਹਨਾਂ ਦੇ, ਕਿਉਂਕਿ ਇਹ ਜਿਵੇਂ ਕਹਿ ਦਈਏ ਆਪਾਂ ਹਰ ਵਾਰ ਆਪਣੇ ਲੋਕਾਂ ਤੋਂ, ਬਜ਼ੁਰਗਾਂ ਨੂੰ ਲਾ ਲਓ, ਮਾਤਾ ਭੈਣਾਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਇੱਕ ਵਾਰ ਵੋਟਾਂ ਪਵਾ ਲੈਂਦੇ ਆ, ਮੁੜ ਕੇ ਨਹੀਂ ਇਹਨਾਂ ਨੇ ਗੇੜਾ ਮਾਰਨਾ। ਜੇ ਕੋਈ ਪੁੱਛ ਦੱਸ ਵੀ ਕਰਨਗੇ ਵੀ ਜਾਂ ਕੋਈ ਨੌਕਰੀ ਮਿਲਦੀ ਵੀ ਆਪਾਂ ਨੂੰ ਕਿਸੇ ਪਾਸੋਂ, ਤਾਂ ਪਹਿਲਾ ਨੰਬਰ ਤਾਂ ਪੈਸਿਆਂ ਦੀ ਗੱਲ ਆਉਂਦੀ, ਉੱਥੇ ਦੋ ਡੂਢ ਦੋ ਲੱਖ ਰੁਪਈਆ ਲੱਗਦਾ, ਫਿਰ ਜਾ ਕੇ ਨੌਕਰੀਆਂ ਮਿਲਦੀਆਂ ਪੈਸਿਆਂ ਨਾਲ, ਨਾ ਕਿ ਕੋਈ ਐ ਨੌਕਰੀਆਂ ਦੀ ਜਿਵੇਂ ਇਹ ਵਾਅਦੇ ਕਰੀ ਜਾਂਦਾ ਮੈਂ ਨੌਕਰੀਆਂ ਦਿੱਤੀਆਂ। ਸਾਡੇ ਇੱਧਰ ਤਾਂ ਪੰਜਾਬ ਦੇ ਵਿੱਚ ਬਾਰਾਂ ਬਾਰਾਂ ਪੜ੍ਹ ਕੇ ਮੁੰਡੇ ਕੁੜੀਆਂ ਐਮ ਏ ਕਰ ਕਰ ਦਿਹਾੜੀਆਂ ਮਜ਼ਦੂਰੀਆਂ ਕਰ ਰਹੇ ਆ, ਬਾਹਰਲੇ ਦੇਸ਼ਾਂ 'ਚ ਜਾ ਰਹੇ ਆ। ਜਿਵੇਂ ਹੁਣ ਇਹ ਦੱਸ ਰਹੇ ਸੀ, ਪੱਤਰਕਾਰ ਵੀ ਦੱਸ ਰਿਹਾ ਹੈਗਾ, ਇਹ ਮਾਸਟਰ ਵੀ ਖੁਦ ਦੱਸ ਰਹੇ ਆ, ਅਤੇ ਮਾਸਟਰੀਆਂ ਵੀ ਵਿੱਚ ਉਹਨਾਂ ਦੇ ਸਵਾਲ ਜੋ ਇਹਨਾਂ ਨੇ ਕੀਤੇ ਆ ਵੀ ਸਾਡੇ ਨਾਲ ਇਹ ਵਾਅਦੇ ਕਰੇ ਸੀ ਨੌਕਰੀਆਂ ਦੇ, ਅਸੀਂ ਤਾਂ ਰੋਡਾਂ 'ਤੇ ਫਿਰਦੇ ਆ, ਸਾਡੀ ਤਾਂ ਇੱਕ ਵਾਰੀ ਆ ਕੇ ਵੀ ਨਹੀਂ ਸੁਣੀ ਸੀ ਐਮ bhagwant Maan ਨੇ। ਉਹ ਤਾਂ ਫੇਰ ਹੀ ਸੁਣੂ ਬਈ ਜੇ ਇਹਦਾ ਖਹਿੜਾ, ਇਹਦਾ ਨਾਲ ਆਪਣਾ ਖਹਿੜਾ ਛੱਡੂ ਇਹਦਾ ਨਾਂ ਕੇਜਰੀਵਾਲ ਦਾ, ਕਿਉਂਕਿ ਹਰ ਪਾਸੇ ਜਦੋਂ ਨਜ਼ਰ ਆਉਂਦਾ ਤਾਂ ਉਹ ਇਹ ਹੈ ਦਿੱਲੀ ਦਾ ਜਿੱਤੇ ਹੋਏ ਐਮ ਐਲ ਏ, ਉਹ ਪੰਜਾਬ ਦੇ ਵਿੱਚ ਉਹਨੂੰ ਲਿਆਉਣ ਨੂੰ ਫਿਰਦੇ ਆ, ਅਤੇ ਆਪਣੇ ਪੰਜਾਬ ਦੇ ਲੋਕ ਉੱਥੇ ਤਾੜੀਆਂ ਮਾਰੀ ਜਾਂਦੇ। ਗਿੱਦੜਬਾਹਾ ਦੇ ਵਿੱਚ ਇੰਟਰਵਿਊ ਜੋ ਦੇਖੀ ਆ ਮੈਂ ਚੱਬੇਵਾਲ ਪਿੰਡ ਦੀ, ਹੋਰ ਵੀ ਕਈ ਪਿੰਡਾਂ ਦੀਆਂ ਆ ਰਹੀਆਂ ਸਾਹਮਣੇ, ਲੋਕਾਂ ਨੂੰ ਜਿਵੇਂ ਕੋਈ ਧਤੂਰਾ ਖਵਾਇਆ ਹੁੰਦਾ ਐ ਬੈਠੇ ਹੋ। ਤਾਂ ਤਾਂ ਕਰਕੇ ਕਹਿੰਦੇ ਆ ਬਈ ਆਪਣੇ ਲੋਕਾਂ 'ਚ ਘਾਟ, ਆਪਣੇ ਪੰਜਾਬ ਦੇ ਲੋਕਾਂ 'ਚ, ਤਾਂ ਇਹ ਥੋੜ੍ਹਾ ਜਿਹਾ ਇਸ ਕਰਕੇ ਚੰਬਲ ਰਹੇ ਆ, ਹੋਰ ਕੋਈ ਗੱਲ ਨਹੀਂ। ਕਿਉਂਕਿ ਇਹਨਾਂ ਨੇ ਚੁਣਿਆ ਤਾਂ ਐ ਸੀਗਾ ਵੀ ਕੋਈ ਕੰਮ ਕਰਨਗੇ, ਨਵੀਂ ਪਾਰਟੀ ਆ, ਪਰ ਕੰਮਕਾਰ ਤਾਂ ਬਈ ਜਿਵੇਂ ਆਪਾਂ ਕਹੀਏ ਹਜੇ ਉਹਨਾਂ ਧੱਕਾ ਅਕਾਲੀ ਕਾਂਗਰਸ ਸਰਕਾਰ ਨੇ ਨਹੀਂ ਕਰਿਆ ਜੋ ਪੱਚੀ ਸਾਲ ਤੋਂ ਉਹ ਜਿੱਤਦੇ ਆਏ ਸੀ। ਚਲੋ ਐਤਕੀ ਆਪਾਂ ਨਵੀਂ ਸਰਕਾਰ ਚੁਣੀ ਸੀ, ਪੌਣੇ ਤਿੰਨ ਸਾਲ ਹੋ ਗਏ ਆਏ ਆਇਆਂ ਨੂੰ ਇਹਨਾਂ ਨੂੰ, ਹਜੇ ਤੱਕ ਕੋਈ ਕੰਮ ਨਹੀਂ ਕੀਤਾ ਇਹਨਾਂ ਨੇ, ਕਿਉਂਕਿ ਪੌਣੇ ਤਿੰਨ ਸਾਲ ਹੋ ਗਏ ਅਤੇ ਇਹ ਤੋਂ ਬਾਅਦ ਇੰਨੇ ਟਾਈਮ 'ਚ ਨਹੀਂ ਕੁਝ ਕੀਤਾ ਤਾਂ ਫਿਰ ਕਦੋਂ ਕੀ ਕਰਨਗੇ ਬਈ ਇਹ, ਐਂ ਦੱਸੋ। ਤਾਂ ਕਰਕੇ ਕਹਿੰਦੇ ਆ ਬਈ ਇਹ ਆਪਣੇ ਲੋਕਾਂ 'ਚ, ਪੰਜਾਬੀਆਂ 'ਚ ਘਾਟ ਆ, ਇਹ ਮਗਰ ਲੱਗਦੇ ਇਹਨਾਂ ਦੇ, ਠੀਕ ਆ। ਇੱਕ ਵਾਰ ਇਹ ਝਲਸੇ 'ਚ ਲੈ ਆਉਂਦੇ ਆ ਲੋਕਾਂ ਨੂੰ, ਵੱਡੀਆਂ ਵੱਡੀਆਂ ਗੱਲਾਂ, ਮੈਂ ਕਹਿਣਾ ਵੀ ਬਾਹਲੇ ਗੱਪ ਜਿਹੜੇ ਹਿਸਾਬ ਨਾਲ ਇਹ ਦੱਸ ਰਹੇ ਮਾਸਟਰ ਵੀ ਕਹਿ ਰਹੇ ਆ ਵੀ ਵੱਡੇ ਵੱਡੇ ਗੱਪ ਬਾਹਲੇ ਮਾਰਦਾ ਇਹ, ਅਤੇ ਉਹ ਸੱਚੀ ਹੈ ਗੱਲ, ਝੂਠ ਤੂਫਾਨ ਮਾਰਦੇ ਆ ਅਤੇ ਜਿੱਤੇ ਜਾਂਦੇ। ਇੱਕ ਇਹਨਾਂ ਦੇ ਨਾਲ ਇੱਕ ਹੋਰ ਹੈਗਾ, ਇੱਕ ਅਰਵਿੰਦਰ ਕੇਜਰੀਵਾਲ ਹੋ ਗਿਆ, ਇੱਕ ਹੋਰ ਆ, ਅਤੇ ਇੱਕ ਆਪਣਾ ਅਨਮੋਲ ਆ ਜੋ ਅਨਮੋਲ ਗੋਲਡੀ, ਉਹ ਵੀ ਇਹਨਾਂ ਦੇ ਨਾਲ ਦਾ ਹੀ ਇੱਕ।
ਤਾਂ ਕਰਕੇ ਕਹਿੰਦੇ ਆ ਇਹ ਬਈ ਪੰਜਾਬ ਦੇ ਵਿੱਚ ਗੱਪ ਛੱਪ ਮਾਰ ਕੇ ਤੇ ਉਹ ਕਰ ਰਹਿੰਦੇ ਆਪਣੇ ਕਿਸਾਨ ਭਰਾ। ਪਹਿਲਾ ਨੰਬਰ ਤਾਂ ਮੈਂ ਇੰਨੀ ਕੁ ਗੱਲ ਪੁੱਛੂੰ ਆਪਣੇ ਪੰਜਾਬੀ ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ, ਜਿੱਥੇ ਤੱਕ ਵੀਡੀਓ ਜਾਂਦੀ ਹੈ, ਆਪਣੇ ਪੰਜਾਬ ਦੇ ਵਿੱਚ ਜੇ ਕਿਸੇ ਨੂੰ ਨੌਕਰੀ ਮਿਲੀ ਆ ਤਾਂ ਦੱਸੋ ਬਈ। ਇਹਨੇ ਜਿਵੇਂ ਵਾਅਦੇ ਕਰਦਾ ਮੈਂ ਬਿਜਲੀ ਫਰੀ, ਹਾਂ ਬਿਜਲੀ ਮੰਨਦੇ ਆ ਫਰੀ ਕਰਤੀ, ਇਹਦੇ ਨਾਲ ਸਾਡੇ ਗਰੀਬਾਂ ਦੇ ਹੱਲ ਕਿਵੇਂ ਹੋਣਗੇ? ਤੇ ਬਾਕੀ ਕਹਿੰਦਾ ਨੌਕਰੀਆਂ, ਨੌਕਰੀਆਂ ਜੇ ਦਿੱਤੀਆਂ ਹੁੰਦੀਆਂ ਫਿਰ ਤੇਰੇ ਖਿਲਾਫ ਇੰਨੇ ਧਰਨੇ ਨਹੀਂ ਲੱਗਦੇ ਸੀਗੇ। ਫਿਰ ਲੋਕਾਂ ਨੇ ਇਹ ਕਹਿਣਾ ਸੀ ਵੀ ਸਾਨੂੰ ਵੀ ਬਹੁਤ ਵਧੀਆ ਸਾਡੇ ਪੰਜਾਬ 'ਚ ਕੰਮ ਹੋ ਰਿਹਾ, ਕਿਉਂਕਿ ਹਜੇ ਤੱਕ ਸਾਨੂੰ ਤਾਂ ਕੋਈ ਹਜੇ ਤੱਕ ਤੇਰੇ ਹੱਕ ਦੇ ਵਿੱਚ ਖੜਾ ਨਜ਼ਰ ਨਹੀਂ ਆਇਆ। ਹਾਂ, ਕੋਈ ਜੇ ਤੁਹਾਡੀ ਪਾਰਟੀ ਦਾ ਹੋਊਗਾ ਵੀ ਕੋਈ ਤੇ ਉਹ ਭਾਵੇਂ ਤੁਹਾਡੇ ਹੱਕ 'ਚ ਬੋਲਦੇ, ਨਹੀਂ ਤਾਂ ਪੰਜਾਬ 'ਚੋਂ ਤਾਂ ਕੋਈ ਹਜੇ ਤੱਕ ਆਵਾਜ਼ ਨਹੀਂ ਉੱਠੀ ਗੀ। ਜਿੱਧਰ ਨੂੰ ਜਾਂਦੇ ਆ ਉੱਧਰ ਨੂੰ ਗਾਲਾਂ ਹੀ ਮਿਲਦੀਆਂ ਇਹਨਾਂ ਨੂੰ। ਤਾਂ ਕਰਕੇ ਕਹਿੰਦੇ ਆਪਣੇ ਪੰਜਾਬੀ ਲੋਕਾਂ 'ਚ ਘਾਟ ਆ ਬਈ, ਕਿਉਂਕਿ ਹਰ ਵਾਰ ਆਪਾਂ ਨੂੰ ਪਤਾ ਸਾਰਿਆਂ ਨੂੰ ਝਲਸੇ 'ਚ ਲੈ ਆਉਂਦੇ ਆ। ਕਿਉਂਕਿ ਚਲੋ ਐਤਕੀ ਤਾਂ ਆਪਾਂ ਨੂੰ ਸਾਰਿਆਂ ਨੂੰ ਐ ਸੀ ਵੀ ਨਵੀਂ ਸਰਕਾਰ ਚੁਣ ਲਓ, ਕਿਉਂਕਿ ਧੁਰ ਤੋਂ ਕਾਂਗਰਸੀ ਅਕਾਲੀ ਜਿੱਤਦੇ ਆਏ ਆ, ਵੀ ਐਤਕੀ ਕੋਈ ਨਵਾਂ ਕੁਛ ਮਿਲੂਗਾ ਦੇਖਣ ਨੂੰ। ਹਰ ਵਾਰ ਆਪਣੇ ਲੋਕਾਂ ਨਾਲ ਇਹੀ ਹੁੰਦਾ। ਉਹ ਇਸ ਕਰਕੇ ਹੁੰਦਾ ਕਿਉਂਕਿ ਆਪਣੇ ਲੋਕ ਬਈ ਧਿੱਜ ਕੇ ਫਿਰ ਵੋਟਾਂ ਪਾਉਂਦੇ ਇਹਨਾਂ ਲੋਕਾਂ ਨੂੰ। ਤਾਂ ਕਰਕੇ ਹੁਣ ਕਹਿਣਾ ਮੈਂ ਤੁਹਾਨੂੰ, ਚਲੋ ਅੱਜ ਦੀ ਵੀਡੀਓ ਜੋ ਆਪਣੀ ਸੀ ਜੀ ਖੁਲਾਸਾ ਕਰਨ ਵਾਸਤੇ ਜੋ ਸੀਐਮ bhagwant Maan ਦਾ ਤੇ ਜੋ ਉਹਨਾਂ ਦੇ ਨਾਲ ਇੱਕ ਕੇਜਰੀਵਾਲ ਆ, ਸਾਰਿਆਂ ਨੂੰ ਪਤਾ ਗਾ ਵੀ ਲੋਕਾਂ ਨੂੰ ਝਲਸੇ 'ਚ ਲੈ ਜਾਂਦੇ ਆ, ਇੱਥੇ ਰੈਲੀ ਕਰਤੀ, ਇੱਥੇ ਭਾਸ਼ਣ ਕਰਤਾ, ਲੋਕ ਫੇਰ ਮਗਰ ਲੱਗ ਜਾਂਦੇ ਆ। ਚਲੋ ਜੀ, ਕੱਲ ਨੂੰ ਆਪਾਂ ਨਵੇਂ ਟੌਪਿਕ ਤੇ ਮਿਲਦੇ ਆ। ਤੇ ਅੱਜ ਇੰਨੀ ਕੁ ਅਪੀਲ ਜ਼ਰੂਰ ਆਪਣੇ ਭੈਣਾਂ ਨੂੰ, ਭਰਾਵਾਂ ਨੂੰ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ ਤੇ ਇੱਕ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਿਆ ਕਰੋ ਵੀ ਕੀ ਕਹਿ ਰਹੇ ਆ ਵੀਡੀਓ ਦੇ ਵਿੱਚ ਜੀ। ਧੰਨਵਾਦ।